Mohali ਦੇ ਵਿੱਚ, ਜਿੱਥੇ ਕਈ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਕਈ ਲੋਕ ਇਸ ਦੇ ਵਿਚਕਾਰ ਦਬ ਗਏ ਨੇ। ਕਈ ਮੰਜ਼ਿਲਾ ਇਮਾਰਤ Mohali ਦੇ Suahana 'ਚ ਢਹਿ ਢੇਰੀ ਹੋਈ ਹੈ। ਕਈ ਲੋਕਾਂ ਦੇ ਦੱਬੇ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਇੱਕ ਵੱਡੀ ਖਬਰ Mohali ਦੇ Suahana ਤੋਂ ਆ ਰਹੀ ਹੈ, ਜਿੱਥੇ ਬਹੁ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। 15 ਵਿਅਕਤੀ ਮਲਬੇ ਦੇ ਹੇਠ ਦੱਬੇ ਨੇ, 15 ਲੋਕ ਦੱਬੇ ਹੋਏ ਨੇ। Mohali ਦੇ ਪਿੰਡ Suahana 'ਚ ਵੱਡਾ ਹਾਦਸਾ ਵਾਪਰਿਆ। ਬਹੁ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। 15 ਜਾਣੇ ਇਸ ਮਲਬੇ ਦੇ ਹੇਠਾਂ ਦੱਬੇ ਹੋਏ ਨੇ। 15 ਜਾਣੇ ਦੇ ਦੱਬੇ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। Mohali ਦੇ ਪਿੰਡ Suahana ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। Suahana ਤੋਂ ਬਹੁ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਰੈਸਕਿਊ ਕੀਤਾ ਜਾ ਰਿਹਾ ਹੈ। ਮਲਬੇ ਹੇਠੋਂ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿੰਡ ਸੁਹਾਣੇ ਦੀਆਂ ਤਸਵੀਰਾਂ ਨੇ ਤੁਹਾਡੀ ਟੀਵੀ ਸਕਰੀਨ ਦੇ ਉੱਪਰ। ਕਈ ਲੋਕਾਂ ਦੇ ਦੱਬੇ ਹੋਣ ਦੀ ਖਬਰ ਹੈ। Zee Punjab Haryana Himachal ਤੁਹਾਨੂੰ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਤੇ ਐਕਸਕਲੂਸਿਵ ਜਾਣਕਾਰੀ ਦੇ ਰਿਹਾ। ਮੰਦਭਾਗੀ ਖਬਰ Mohali ਦੇ ਪਿੰਡ Suahana ਤੋਂ ਹੈ, ਜਿੱਥੇ ਵੱਡਾ ਤੇ ਦਰਦਨਾਕ ਹਾਦਸਾ ਵਾਪਰਿਆ ਹੈ। ਕਈ ਮੰਜ਼ਿਲਾ ਇਮਾਰਤ ਇੱਥੇ ਢਹਿ ਢੇਰੀ ਹੋ ਗਈ ਹੈ ਅਤੇ ਕਈ ਲੋਕਾਂ ਦੇ ਦੱਬੇ ਹੋਣ ਦਾ ਖਦਸ਼ਾ। ਸਹਿਯੋਗੀ ਮਨੀਸ਼ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਮਨੀਸ਼ ਜੀ, ਜਾਣਕਾਰੀ। ਮਨੀਸ਼, ਮੇਰੀ ਆਵਾਜ਼ ਮਿਲ ਪਾ ਰਹੀ ਹੈ?
ਜੀ ਬਿਲਕੁਲ, ਜਿਹੜਾ Mohali ਦਾ ਪਿੰਡ Suahana ਹੈ, ਹੈਲੋ।
ਜੀ, ਸੁਣ ਪਾ ਰਹੇ ਹਾਂ।
ਬਿਲਕੁਲ, Mohali ਦਾ ਪਿੰਡ Suahana ਜਿਹੜਾ ਕਿ ਜਿਸ ਨਾਲ ਸੈਂਟ ਫਾਰਮ ਦੇ ਨਾਲ ਹੀ ਇੱਕ ਬਿਲਕੁਲ ਇੱਕ ਬਹੁ ਮੰਜ਼ਲਾ ਇਮਾਰਤ ਜਿਹੜੀ ਹੈਗੀ ਉਹ ਢਹਿ ਢੇਰੀ ਹੋ ਗਈ, ਕਿਉਂਕਿ ਇੱਕ ਨਾਲ ਦੀ ਬਿਲਡਿੰਗ ਜਿਹੜੀ ਕਿ ਸੀਗੀ ਉਹਦੀ ਬੇਸਮੈਂਟ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੀ ਤੇ ਉਸਾਰੀ ਦੇ ਦੌਰਾਨ ਜਿਹੜਾ ਕਿ ਕਿਹਾ ਜਾ ਰਿਹਾ ਕਿ ਉਸ ਜਿਹੜੀ ਬੇਸਮੈਂਟ ਜ਼ਿਆਦਾ ਪੱਟੀ ਗਈ ਤੇ ਉਸ ਦੇ ਨਾਲ ਜਿਹੜੀ ਦੂਸਰੀ ਬਿਲਡਿੰਗ ਸੀ ਉਹ ਇੱਕਦਮ ਹੀ ਨੀਚੇ ਗਿਰ ਗਈ ਤੇ ਉਸ ਦੇ ਵਿੱਚ ਜਿਹੜਾ ਦੱਸਿਆ ਦੁਕਾਨਾਂ ਤਕਰੀਬਨ 8 ਤੋਂ 10 ਦੁਕਾਨਾਂ ਨੇ ਤੇ ਬੇਸਮੈਂਟ ਦੇ ਵਿੱਚ ਇੱਕ ਜਿਮ ਹੈ ਤੇ ਜਿਮ ਦੇ ਵਿੱਚ ਵੀ ਕਈ ਵਿਅਕਤੀ ਜਿਹੜੇ ਕਿ ਮੌਜੂਦ ਸਨ ਤੇ ਤਕਰੀਬਨ 10 ਤੋਂ 15 ਵਿਅਕਤੀ ਜਿਹੜੇ ਕਿ ਦੱਸੇ ਜਾ ਰਹੇ ਨੇ ਕਿ ਇਸ ਬਿਲਡਿੰਗ ਦੀ ਚਪੇਟ ਵਿੱਚ ਆਏ ਨੇ। ਫਿਲਹਾਲ ਜਿਹੜਾ ਕਿ ਰੈਸਕਿਊ ਦਾ ਕੰਮ ਜਿਹੜਾ ਕਿ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ ਤੇ ਉਹਨਾਂ ਵੱਲੋਂ ਜਾਂਚ ਜਿਹੜੀ ਕਿ ਆਰੰਭ ਕਰ ਦਿੱਤੀ ਗਈ ਹੈ ਜੀ।
ਜੀ ਮਨੀਸ਼, ਕਿੰਨੇ ਵਜੇ ਦੀ ਘਟਨਾ ਹੈ, ਕਦ ਹੋਇਆ ਇਹ ਸਭ?
ਇਹ ਤਕਰੀਬਨ 4 ਵਜੇ, 4:30 ਵਜੇ ਦੀ ਘਟਨਾ ਕੀ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਕਿ ਹੁਣ ਭਾਰੀ ਪੁਲਿਸ ਬਲ ਤੇ ਰੈਸਕਿਊ ਟੀਮਾਂ ਹੁਣ ਮੌਕੇ ਤੇ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਜਿਹੜੀ ਰੈਸਕਿਊ ਉਹਨਾਂ ਵੱਲੋਂ ਰੈਸਕਿਊ ਦਾ ਕੰਮ ਜਿਹੜਾ ਕਿ ਹੈਗਾ ਸ਼ੁਰੂ ਕਰ ਦਿੱਤਾ ਗਿਆ ਜੀ।
ਮਨੀਸ਼, ਕਿੰਨੇ ਮੰਜ਼ਿਲਾ ਇਮਾਰਤ ਸੀ ਐਗਜ਼ੈਕਟਲੀ ਔਰ ਕਿੰਨੇ ਲੋਕ ਤਦ ਇਸ ਇਮਾਰਤ ਵਿੱਚ ਮੌਜੂਦ ਸੀ ਜਦ ਇਹ ਸਭ ਹੋਇਆ?
ਤਕਰੀਬਨ 5 ਤੋਂ 6 ਮੰਜ਼ਿਲਾ ਜਿਹੜੀ ਕਿ ਇਮਾਰਤ ਹੈ ਜਿਹੜੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਬੇਸਮੈਂਟ ਵੀ ਸੀ ਤੇ ਬੇਸਮੈਂਟ ਦੇ ਵਿੱਚ ਇੱਕ ਜਿਮ ਹੈ ਤੇ ਉਸ ਦੇ ਨਾਲ ਹੀ ਇੱਕ ਕੰਸਟਰਕਸ਼ਨ ਜਿਹੜਾ ਕਿ ਕੰਸਟਰਕਸ਼ਨ ਵਰਕ ਚੱਲ ਰਿਹਾ ਸੀ ਤੇ ਉਹਨਾਂ ਵੱਲੋਂ ਵੀ ਇੱਕ ਬੇਸਮੈਂਟ ਪੱਟੀ ਜਾ ਰਹੀ ਸੀ ਤੇ ਉਸ ਨੂੰ ਲੈ ਕੇ ਜਿਹੜਾ ਕਿ ਇਹ ਪੂਰਾ ਘਟਨਾਕ੍ਰਮ ਜਿਹੜਾ ਕਿ ਵਾਪਰਿਆ। ਇੱਕ ਬੇਸਮੈਂਟ ਜ਼ਿਆਦਾ ਪੱਟਣ ਤੇ ਬਿਲਕੁਲ ਦੀਵਾਰ ਦੇ ਨਾਲ ਉਹ ਸਟਾ ਕੇ ਜਿਹੜੀ ਕਿ ਉਹ ਬੇਸਮੈਂਟ ਦੀ ਪਟਾਈ ਜਿਹੜੀ ਸ਼ੁਰੂ ਕਰ ਦਿੱਤੀ ਗਈ ਸੀ ਤੇ ਉਹਨੂੰ ਕੋਈ ਵੀ ਮੈਜ਼ਰਮੈਂਟ ਜਿਹੜੇ ਕਿ ਹੈਗੇ ਨੇ ਉਹਨਾਂ ਵੱਲੋਂ ਜਿਹੜੇ ਕੰਸਟਰਕਸ਼ਨ ਵਰਕ ਕਰ ਰਹੇ ਸੀ ਉਹ ਨਹੀਂ ਲਏ ਗਏ ਤੇ ਜਿਸ ਕਾਰਨ ਇਹ ਪੂਰਾ ਹਾਦਸਾ ਵਾਪਰਿਆ ਜੀ।
ਜੀ, ਕੀ ਕਿਸੇ ਦੀ ਜਾਨ ਜਾਣ ਦੀ ਤੇ ਕੋਈ ਖਬਰ ਨਹੀਂ ਹੈ, ਸਭ ਗਨੀਮਤ ਹੈ?
ਤੇ ਫਿਲਹਾਲ ਦੀ ਘੜੀ ਜਿਹੜਾ ਕਿ ਹੈਗਾ 15 ਤੋਂ 20 ਵਿਅਕਤੀ ਜਿਹੜੇ ਕਿ ਬੰਦੇ ਜਿਹੜੇ ਦੱਸੇ ਜਾ ਰਹੇ ਕਿ ਇਸ ਬਿਲਡਿੰਗ ਦੀ ਚਪੇਟ ਵਿੱਚ ਆਏ ਹੋਏ ਨੇ। ਹਾਲਾਂਕਿ ਮਲਬਾ ਕਾਫੀ ਬੁਰੀ ਤਰ੍ਹਾਂ ਜਿਹੜਾ ਕਿ ਮਲਬਾ ਉੱਥੇ ਖਿਲ ਰਿਹਾ ਹੋਇਆ ਤੇ ਮਲਬੇ ਦੇ ਵਿੱਚ ਹੁਣ ਉਹਨੂੰ ਕੱਢਣ ਦੀ ਜਿਹੜੀ ਕਵਾਇਦ ਜਿਹੜੀ ਹੈਗੀ ਉਹਨਾਂ ਟੀਮਾਂ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਤੇ ਹੁਣ ਜਿਸ ਤਰ੍ਹਾਂ ਹੀ ਖੁਦਾਈ ਹੋਏਗੀ, ਜਿਹੜੇ ਜਿਵੇਂ ਜਿਵੇਂ ਮਲਬਾ ਹਟੇਗਾ ਤੇ ਵਿਅਕਤੀਆਂ ਨੂੰ
ਜੀ, ਕਿੰਨੀਆਂ ਰੈਸਕਿਊ ਟੀਮਾਂ ਲੱਗੀਆਂ ਨੇ, ਕਿੰਨੇ ਲੋਕਾਂ ਦੇ ਵੱਲੋਂ ਰੈਸਕਿਊ ਕੀਤਾ ਜਾ ਰਿਹਾ ਹੈ? ਆਸ-ਪਾਸ ਵੀ ਕਾਫੀ ਭਾਜੜ ਮਚ ਗਈ ਹੋਣੀ ਹੈ।
ਜੀ ਬਿਲਕੁਲ, ਆਸ-ਪਾਸ ਪੂਰੀ ਜਿਹੜੀ ਕਿ ਹੈਗੀ ਭਗਦੜ ਮਚੀ ਹੋਈ ਹੈ, ਬੁਰਾ ਹਾਲ ਇੱਧਰ ਹੈਗਾ ਤੇ ਪੁਲਿਸ ਅਧਿਕਾਰੀ ਵੀ ਦੇਖਣ ਨੂੰ ਨਾਮਾਤਰ ਹੀ ਇੱਧਰ ਅਜੇ ਤੱਕ ਪਹੁੰਚੇ ਨੇ ਤੇ ਰੈਸਕਿਊ ਟੀਮ ਵੀ ਫਿਲਹਾਲ ਹੁਣ ਜਿਹੜੀ ਕਿ ਹੈਗੀ ਫਾਇਰ ਬ੍ਰਿਗੇਡ ਦੀ ਟੀਮ ਜਿਹੜੀ ਕਿ ਮੌਕੇ ਤੇ ਪਹੁੰਚੀ ਹੈ ਤੇ ਹੁਣ ਪੁਲਿਸ ਅਧਿਕਾਰੀ ਜਿਹੜੇ ਕਿ ਉਹਨਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਪਤਾ ਲੱਗ ਰਿਹਾ ਤੇ ਉਹ ਮੌਕੇ ਤੇ ਪਹੁੰਚ ਰਹੇ ਨੇ ਜੀ।
ਜੀ, ਜਿਸ ਬਿਲਡਿੰਗ ਦੇ ਵਿੱਚ ਬੇਸਮੈਂਟ ਦਾ ਕੰਮ ਚੱਲ ਰਿਹਾ ਸੀ, ਕਿ ਉੱਥੇ ਵੀ ਨੁਕਸਾਨ ਹੋਇਆ?
ਜੀ ਬਿਲਕੁਲ, ਉਹਦਾ ਕੰਸਟਰਕਸ਼ਨ ਵਰਕ ਅਜੇ ਸ਼ੁਰੂ ਕੀਤਾ ਗਿਆ ਸੀ ਤੇ ਉਸਦੇ ਬੇਸਮੈਂਟ ਦੀ ਪਟਾਈ ਸ਼ੁਰੂ ਕੀਤੀ ਗਈ ਸੀ, ਜਿਸ ਨੂੰ ਲੈ ਕੇ ਪੂਰਾ ਹਾਦਸਾ ਵਾਪਰਿਆ ਜੀ।
ਜੀ ਜੀ, ਇੱਕ ਵਾਰ ਮਨੀਸ਼ ਫਿਰ ਤੋਂ ਦੱਸ ਦਿਓ ਕਿ ਪੂਰਾ ਹਾਦਸਾ ਕਦ ਹੋਇਆ, ਕਿਵੇਂ ਹੋਇਆ, ਕਿੰਨੇ ਲੋਕ ਮਲਬੇ ਹੇਠਾਂ ਦੱਬੇ ਹੋਏ ਨੇ, ਡਿਟੇਲ ਜਾਣਕਾਰੀ ਦੇ ਦਿਓ।
ਜੀ ਬਿਲਕੁਲ, ਇਹ mohali ਦਾ ਪਿੰਡ ਜਿਹੜਾ ਕਿ Suahana ਜਿਹੜਾ ਕਿ ਹੈਗਾ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਕਿ ਪੂਰਾ ਹਾਦਸਾ ਵਾਪਰਿਆ ਤੇ ਉਹ ਸੈਣੀ ਫਾਰਮ ਦੇ ਨਾਲ ਜਿਹੜਾ ਕਿ ਸੜਕ ਅੰਦਰ ਨੂੰ ਜਾਂਦੀ ਹੈ, ਦੀਪ ਨਗਰ ਦੇ ਇਲਾਕਾ ਹੈ ਜੀ, ਜਿਸ ਦੇ ਵਿੱਚ ਪੂਰਾ ਹਾਦਸਾ ਵਾਪਰਿਆ ਤੇ ਬੇਸਮੈਂਟ ਦਾ ਕੰਮ ਜਿਹੜਾ ਕਿ ਹੈਗਾ ਸੀ ਇੱਧਰ ਉਹ ਕੀਤਾ ਜਾ ਰਿਹਾ ਸੀ ਤੇ ਉਸ ਨੂੰ ਲੈ ਕੇ ਜਿਹੜਾ ਕਿ ਪੂਰਾ ਜਿਹੜਾ ਘਟਨਾਕ੍ਰਮ ਜਿਹੜਾ ਕਿ ਵਾਪਰਿਆ ਜੀ ਪੂਰਾ।
ਜੀ, ਕਿਸ ਤਰ੍ਹਾਂ ਦੀਆਂ ਕਾਰਵਾਈਆਂ, ਕਿਸ ਤਰ੍ਹਾਂ ਦਾ ਰੈਸਕਿਊ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ?
ਹੋ ਚੁੱਕੀਆਂ, ਫਾਇਰ ਬ੍ਰਿਗੇਡ ਦੀ ਟੀਮਸ ਵੀ ਟੀਮਾਂ ਜਿਹੜੀਆਂ ਹੈਗੀਆਂ ਮੌਕੇ ਤੇ ਪਹੁੰਚ ਚੁੱਕੀਆਂ ਤੇ ਉਹਨਾਂ ਵੱਲੋਂ ਇਹ ਪੂਰਾ ਜਿਹੜਾ ਕਿ ਹੈਗਾ ਉਹਨਾਂ ਸਥਿਤੀ ਨੂੰ ਆਪਣੇ ਕੰਟਰੋਲ 'ਚ ਲੈ ਕੇ ਤੇ ਜਿਹੜਾ ਕਾਰਵਾਈ ਜਿਹੜੀ ਕਿ ਹੈਗੀ ਰੈਸਕਿਊ ਦਾ ਕੰਮ ਜਿਹੜਾ ਕਿ
ਠੀਕ ਹੈ, ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਓ, ਤਸਵੀਰਾਂ ਜ਼ਰੂਰ ਦਿਖਾ ਦਿਓ ਕਿ ਇਸ ਵਕਤ ਕੀ ਕੁਝ ਚੱਲ ਰਿਹਾ ਸਹੀ ਤਰੀਕੇ ਦੇ ਨਾਲ।
ਜੀ ਬਿਲਕੁਲ, ਇਹ ਜਿਹੜੀ ਕਿ ਫਾਇਰ ਬ੍ਰਿਗੇਡ ਦੀ ਟੀਮ ਜਿਹੜੀ ਕਿ ਤੁਸੀਂ ਦੇਖ ਸਕਦੇ ਕਿ ਮੌਕੇ ਤੇ ਪਹੁੰਚ ਚੁੱਕੀਆਂ ਨੇ ਤੇ ਉਹਨਾਂ ਵੱਲੋਂ ਜਿਹੜੀ ਕਾਰਵਾਈ ਪੂਰੀ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਦੂਸਰੇ ਪਾਸੇ ਹੁਣ ਲੋਕਾਂ ਨੂੰ ਰੋਕਿਆ ਜਾ ਰਿਹਾ ਕਿ ਜਿਹੜਾ ਕਿ ਕਾਫੀ ਲੋਕ ਜਿਹੜੇ ਕਿ ਹੈਗੇ ਨੇ ਉਹ ਜਿਹੜੀ ਬਿਲਡਿੰਗ ਢਹਿ ਢੇਰੀ ਹੋਈ ਹੈ ਉਸ ਦੇ ਵਿੱਚ ਗਿਰੇ, ਉਹਦੇ ਉੱਪਰ ਚੜੇ ਹੋਏ ਨੇ ਤੇ ਜਿਹੜਾ ਰੈਸਕਿਊ ਟੀਮ ਦਾ ਜਿਹੜਾ ਕੰਮ ਹੈਗਾ ਕਿ ਲੋਕਾਂ ਵੱਲੋਂ ਹੀ ਸੰਭਾਲਿਆ ਗਿਆ ਫਿਲਹਾਲ ਦੀ ਘੜੀ।
ਜੀ ਜੀ ਬਿਲਕੁਲ, ਕਈ ਲੋਕਾਂ ਦੇ ਵੱਲੋਂ ਰੈਸਕਿਊ ਕੀਤਾ ਜਾ ਰਿਹਾ, ਵੱਡੀ ਗਿਣਤੀ ਦੇ ਵਿੱਚ ਲੋਕ ਵੀ ਲੱਗੇ ਹੋਏ ਨੇ ਰੈਸਕਿਊ ਕਰਨ। mohali ਦੇ ਪਿੰਡ Suahana 'ਚ ਵੱਡਾ ਹਾਦਸਾ ਵਾਪਰਿਆ, ਕਈ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ, 15 ਦੇ ਕਰੀਬ ਲੋਕਾਂ ਦੇ ਇਸ ਹੇਠਾਂ ਦੱਬੇ ਹੋਣ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। mohali ਤੋਂ ਮੇਰੇ ਸਹਿਯੋਗੀ ਮਨੀਸ਼ ਸ਼ੰਕਰ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ। Manish, over to you.
Mohali ਦੇ ਪਿੰਡ Suahana 'ਚ ਵੱਡਾ ਹਾਦਸਾ। Zee Punjab Haryana Himachal ਤੁਹਾਨੂੰ ਐਕਸਕਲੂਸਿਵ ਤਸਵੀਰਾਂ, ਐਕਸਕਲੂਸਿਵ ਜਾਣਕਾਰੀ ਦੇ ਰਿਹਾ। Mohali ਤੋਂ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਕਈ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ, 15 ਜਾਣੇ ਇਸ ਹੇਠਾਂ ਦਬ ਗਏ ਨੇ। Mohali ਦੇ ਪਿੰਡ Suahana 'ਚ ਹਾਦਸਾ ਵਾਪਰਿਆ, ਬਹੁ ਮੰਜ਼ਿਲਾ ਇਮਾਰਤ ਡਿੱਗ ਗਈ ਹੈ, 15 ਜਣੇ ਮਲਬੇ ਹੇਠਾਂ ਦੱਬੇ ਹੋਏ ਨੇ। ਨਾਲ ਦੀ ਇਮਾਰਤ ਵਿੱਚ ਬੇਸਮੈਂਟ 'ਚ ਕੰਮ ਚੱਲ ਰਿਹਾ ਸੀ ਕਿ ਜ਼ਿਆਦਾ ਪੁੱਟੇ ਜਾਣ ਦੇ ਚੱਲਦਿਆਂ ਇਸ ਇਮਾਰਤ ਨੂੰ ਨੁਕਸਾਨ ਪਹੁੰਚਿਆ ਅਤੇ ਇਹ ਇਮਾਰਤ ਡਿੱਗ ਗਈ ਹੈ। 15 ਜਣੇ ਇਸ ਹੇਠਾਂ ਮਲਬੇ ਹੇਠਾਂ ਦਬ ਗਏ ਨੇ, ਜਿਨ੍ਹਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਫਾਇਰ ਬ੍ਰਿਗੇਡ ਪੁੱਜੀ ਹੈ, ਰੈਸਕਿਊ ਟੀਮਾਂ ਪੁੱਜੀਆਂ ਨੇ, ਆਸ-ਪਾਸ ਦੇ ਲੋਕਾਂ ਦੇ ਵੱਲੋਂ ਮਦਦ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ, Zee Punjab Haryana Himachal ਤੁਹਾਨੂੰ ਐਕਸਕਲੂਸਿਵ ਤਸਵੀਰਾਂ ਵਿਖਾ ਰਿਹਾ ਹੈ, ਐਕਸਕਲੂਸਿਵ ਜਾਣਕਾਰੀ ਦੇ ਰਿਹਾ ਹੈ। ਤੁਸੀਂ ਵੀ ਤਸਵੀਰਾਂ 'ਚ ਵੇਖ ਪਾ ਰਹੇ ਹੋ, ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇੱਥੇ ਇਕੱਠ ਹੈ। ਮਲਬੇ ਹੇਠਾਂ ਦਬੇ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਉਹਨਾਂ ਦੀ ਜਾਨ ਬਚਾਈ ਜਾ ਸਕੇ। Mohali 'ਚ ਇੱਕ ਮੰਦਭਾਗਾ ਹਾਦਸਾ ਵਾਪਰਿਆ ਹੈ। Mohali ਦੇ ਪਿੰਡ Suahana 'ਚ, ਜਿੱਥੇ ਕਈ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਗਈ ਹੈ, ਇਮਾਰਤ ਡਿੱਗ ਗਈ ਹੈ, ਜਿਸ ਤੋਂ ਬਾਅਦ ਕਈ ਜਣੇ ਇਸ ਦੇ ਮਲਬੇ ਹੇਠਾਂ ਦਬ ਗਏ ਨੇ। ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਨੇ, ਤੁਸੀਂ ਵੀ ਦੇਖ ਪਾ ਰਹੇ ਹੋ। Zee Punjab Haryana Himachal ਤੁਹਾਨੂੰ ਸਭ ਤੋਂ ਪਹਿਲਾਂ ਜਾਣਕਾਰੀ ਦੇ ਰਿਹਾ ਹੈ। ਮੰਦਭਾਗੀ ਖਬਰ Mohali ਦੇ ਪਿੰਡ Suahana ਤੋਂ ਆ ਰਹੀ ਹੈ, ਜਿੱਥੇ ਤੁਸੀਂ ਵੇਖ ਪਾ ਰਹੇ ਹੋ ਇੱਕ ਵੱਡਾ ਹਾਦਸਾ ਹੋਇਆ ਹੈ, ਕਈ ਜਾਣੇ ਮਲਬੇ।